ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਉ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਕੁੰਭਾ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਪੇਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੀ ਭਿਖਾਰੀ ਜੀਓ।
ਮੈਂ ਕਿਆ ਮੰਗੂ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਬ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਭਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੋਨੀ ਹੈ ਪੀਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕਾ ਇਹੋ ਜਗ ਬਪੜੂ, ਇਨ ਦੂਜਾ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੇ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਹਰ ਰੋਜ਼ ਦੀ ਤਰ੍ਹਾਂ ਸੰਗਤਾਂ ਬੜੇ ਪਿਆਰ ਦੇ ਨਾਲ ਗੁਰਦੁਆਰਾ ਸਾਹਿਬ ਪਹੁੰਚਦੀਆਂ ਨੇ, ਬਾਣੀ ਸਰਵਣ ਕਰਦੀਆਂ ਨੇ। ਨਾਲ ਨਾਲ ਹੁਕਮਨਾਮਾ ਸਾਹਿਬ ਦੀ ਵਿਚਾਰ ਉਹ ਵੀ ਬੜੇ ਪਿਆਰ ਦੇ ਨਾਲ ਸੰਗਤਾਂ ਸਰਵਣ ਕਰਦੀਆਂ ਨੇ। ਆਓ ਹਰ ਰੋਜ਼ ਦੀ ਤਰ੍ਹਾਂ ਹੀ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਪੰਜ ਸੌ ਸਤਾਨਵੇਂ ਤੇ ਪੰਜ ਸੌ ਅਠਾਨਵੇਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪਹਿਲਾ। ਸੋਰਠ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਅਸੀਂ ਸਾਰੇ ਮੰਗਤੇ ਆ, ਗੁਰੂ ਦੇ ਦਰ ਤੇ ਆ ਕੇ ਅਸੀਂ ਮੰਗਦੇ ਆ ਕੁਝ ਨਾ ਕੁਝ। ਇੱਕ ਮੰਗਤੇ ਉਹ ਹੁੰਦੇ ਆ ਜਿਹੜੇ ਸੜਕਾਂ ਤੇ ਫਿਰਦੇ ਆ, ਇੱਕ ਇੱਕ ਦੋ ਦੋ ਰੁਪਈਏ ਮੰਗਦੇ ਆ। ਅਸੀਂ ਕਈ ਵਾਰੀ ਕਹਿ ਦਿੰਦੇ ਆ ਕਿ ਉਹ ਤੇ ਮੰਗਤੇ ਆ, ਪਰ ਇੱਥੇ ਗੁਰੂ ਸਾਹਿਬ ਤੇ ਕਹਿੰਦੇ ਅਸੀਂ ਸਾਰੀ ਮੰਗਤੇ ਆ ਭਾਈ। ਉਹ ਸੜਕਾਂ ਤੇ ਮੰਗਦੇ ਆ, ਅਸੀਂ ਗੁਰੂ ਦੇ ਦਰ ਤੇ ਆ ਕੇ ਮੰਗਦੇ ਆ, ਕਹਿੰਦੇ ਹੈ ਤੇ ਭਿਖਾਰੀ ਏ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਸੱਚੇ ਪਾਤਸ਼ਾਹ ਦਾਤਾਂ ਦੇਣ ਵਾਲਾ, ਤੂੰ ਸਾਨੂੰ ਦਾਤਾਂ ਦਾ ਦਾਨ ਦੇਣ ਵਾਲਾ, ਤੇਰੀ ਮੱਤ ਵੀ ਪੂਰੀ ਹੈ, ਤੂੰ ਸਾਰਿਆਂ ਤੋਂ ਵੱਡਾ ਹੈ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਅਸੀਂ ਸੱਚੇ ਪਾਤਸ਼ਾਹ ਭਿਖਾਰੀ ਆ, ਸਾਨੂੰ ਤੂੰ ਦਾਨ ਵੀ ਦੇ ਰਿਹਾ, ਤੂੰ ਸਾਨੂੰ ਮੱਤ ਵੀ ਦੇ ਰਿਹਾ। ਅਸੀਂ ਰੋਜ਼ ਹੀ ਪੜ੍ਹਦੇ ਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਅਸੀਂ ਗੁਰੂ ਕੋਲ ਆਵਾਂਗੇ ਤਾਂ ਹੀ ਮੱਤ ਉੱਚੀ ਹੋਣੀ ਹੈ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਏ, ਹਰ ਦੀਜੈ ਨਾਮ ਪਿਆਰੀ ਜੀਉ। ਇੱਥੇ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਹੁਤ ਸੋਹਣਾ ਲਿਖਿਆ ਕਿ ਅਸੀਂ ਆ ਕੇ ਮੰਗਦੇ ਹਾਂ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਜ਼ਮੀਨਾਂ ਜਾਇਦਾਦਾਂ ਮੰਗਦਾ, ਕੋਈ ਕੋਠੀ ਮੰਗਦਾ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਰਮਾਤਮਾ ਦੇ ਨਾਲ ਗੱਲ ਕਰਦੇ ਆ ਨਾ, ਕਹਿੰਦੇ ਮੈਂ ਕੀ ਮੰਗਾ, ਸਾਰਾ ਕੁਝ ਇਸ ਤਰ੍ਹਾਂ ਦਾ ਜਿਹੜਾ ਰਹਿਣਾ ਨਹੀਂ, ਥਿਰ ਨਾ ਰਹਾਈ, ਜਿਹੜਾ ਸਾਰਾ ਕੁਝ ਖਤਮ ਹੋ ਜਾਣਾ ਉਹ ਕਿਉਂ ਮੰਗੀਏ? ਕਹਿੰਦੇ ਹਰ ਦੀਜੈ ਨਾਮ ਪਿਆਰੇ ਜੀਓ। ਸੱਚੇ ਪਾਤਸ਼ਾਹ ਜੇ ਤੁਸੀਂ ਖੁਸ਼ ਹੋਏ ਹੋ, ਜੇ ਤੁਸੀਂ ਤਰੁੱਠੇ ਹੋ ਨਾ, ਤਾਂ ਮੈਨੂੰ ਨਾਮ ਦੀ ਦਾਤ ਦੇ ਦਿਓ। ਨਾਮ ਦੀ ਦਾਤ ਦੇ ਮਗਰ ਇਹ ਸਾਰੀਆਂ ਚੀਜ਼ਾਂ ਹੀ ਆ ਜਾਣਗੀਆਂ ਜਿਹੜੀਆਂ ਅਸੀਂ ਰੋਜ਼ ਮੰਗਦੇ ਆ ਨਾ। ਨਾਮ ਮੰਗ ਲਈਏ, ਨਾਮ ਦੇ ਪਿੱਛੇ ਪਿੱਛੇ ਸਾਰਾ ਕੁਝ ਹੀ ਆ ਜਾਊਗਾ, ਨਾਮ ਦੇ ਪਿੱਛੇ ਸਾਰਾ ਕੁਝ ਹੀ ਆ ਜਾਊਗਾ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਕਿਹਨਾਂ ਦੇ, ਜੋ ਹਰ ਹਿਰਦੈ ਸਦਾ ਵਸਾਏ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਨਾ, ਉਹਨਾਂ ਦੇ ਕਹਿੰਦੇ ਰਿੱਧੀਆਂ ਸਿੱਧੀਆਂ ਤੇ ਮਗਰ ਮਗਰ ਫਿਰਦੀਆਂ ਨੇ ਜੀ। ਇੱਥੇ ਗੁਰੂ ਸਾਹਿਬ ਕਹਿੰਦੇ ਮੈਂ ਕਿਆ ਮੰਗੂ ਕਿ ਥਿਰ ਨਾ ਰਹਾਏ ਹਰ ਦੀਜੈ ਨਾਮ ਪਿਆਰੇ ਜੀਓ। ਸੱਚੇ ਪਾਤਸ਼ਾਹ ਮੈਨੂੰ ਪਿਆਰ ਦੇ ਦਿਓ, ਮੈਨੂੰ ਆਪਣਾ ਨਾਮ ਦੇ ਦਿਓ, ਤੇ ਉਹਦੇ ਮਗਰ ਮਗਰ ਸਾਰਾ ਕੁਝ ਹੀ ਆਜੂ, ਮੈਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ। ਘਟ ਘਟ ਰਬ ਰਹਿਆ ਬਨਵਾਰੀ। ਬਨਵਾਰੀ ਦਾ ਭਾਵ ਹੁੰਦਾ ਪਰਮਾਤਮਾ, ਕਿ ਜਿਹੜਾ ਪਰਮਾਤਮਾ ਹੈ ਨਾ, ਜਿਹੜਾ ਵਾਹਿਗੁਰੂ ਹੈ, ਜਿਹੜਾ ਅੱਲਾ ਹੈ, ਉਹ ਤੇ ਘਟ ਘਟ ਚ ਵਸ ਰਿਹਾ, ਹਰ ਇੱਕ ਸਰੀਰ ਦੇ ਅੰਦਰ ਉਹੀ ਵਰਸ ਵਸ ਰਿਹਾ। ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਚਨ ਪੜ੍ਹਦੇ ਆ ਨਾ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਕਿ ਜਿਹੜਾ ਪਰਮਾਤਮਾ ਹੈ ਨਾ, ਉਹ ਤੇ ਘਟਾਂ ਘਟਾਂ 'ਚ ਵਸ ਰਿਹਾ, ਸਾਡੇ ਸਰੀਰਾਂ 'ਚ ਵੀ ਉਹੀ ਵਰਸ ਰਿਹਾ। ਤੇ ਜੇ ਅਸੀਂ ਕਿਸੇ ਦਰਖਤ ਨੂੰ ਵੇਖਦੇ ਆ ਨਾ, ਦਰਖਤ ਦੇ ਵਿੱਚ ਪੱਤਿਆਂ 'ਚ ਵੀ ਉਹੀ ਹੈ, ਟਹਿਣੀਆਂ 'ਚ ਵੀ ਉਹੀ ਹੈ, ਫਲ 'ਚ ਵੀ ਉਹੀ ਹੈ, ਫੁੱਲਾਂ 'ਚ ਵੀ ਉਹੀ ਹੈ। ਕਹਿੰਦੇ ਉੱਤੇ ਹਰ ਇੱਕ ਥਾਂ ਤੇ ਵਸ ਰਿਹਾ। ਘਟ ਘਟ ਰਬ ਰਹਿਆ ਬਨਵਾਰੀ। ਤੇ ਪੁੱਛਣ ਵਾਲਿਆਂ ਨੇ ਪੁੱਛਿਆ ਕਿੱਥੇ ਕਿੱਥੇ ਕਿ ਵਸਦਾ ਉਹ? ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਕਹਿੰਦੇ ਉੱਤੇ ਜਲਾਂ 'ਚ ਵੀ ਹੈ, ਉਹ ਥਲਾਂ 'ਚ ਵੀ ਹੈ, ਉਹ ਧਰਤੀ ਦੇ ਅੰਦਰ ਵੀ ਹੈ, ਧਰਤੀ ਦੇ ਉੱਪਰ ਵੀ ਹੈ, ਆਕਾਸ਼ 'ਚ ਵੀ ਹੈ, ਪਹਾੜਾਂ 'ਚ ਵੀ ਹੈ, ਦਰਿਆਵਾਂ 'ਚ ਵੀ ਹੈ, ਪਰ ਉਹ ਕਹਿੰਦੇ ਉੱਥੇ ਗੁਪਤ ਵਰਤ ਰਿਹਾ। ਜਲ ਥਲ ਮਹੀਅਲ ਗੁਪਤੋ ਵਰਤੈ, ਉੱਥੇ ਹੈ ਜ਼ਰੂਰ ਪਰ ਕਹਿੰਦੇ ਗੁਪਤ ਵਰਤ ਰਿਹਾ। ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਜਿਹੜਾ ਕਹਿੰਦੇ ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਜਿਹਨੇ ਗੁਰੂ ਦੇ ਸ਼ਬਦ ਦੇ ਨਾਲ ਸਾਂਝ ਪਾ ਲਈ, ਜਿਹਨੂੰ ਗੁਰੂ ਦੇ ਦਰਸ਼ਨ ਹੋ ਗਏ, ਉਹਨੂੰ ਫਿਰ ਜਲਾਂ 'ਚ ਵੀ ਦਿਸਣ ਲੱਗ ਜਾਂਦਾ, ਥਲਾਂ 'ਚ ਵੀ ਦਿਸਣ ਲੱਗ ਜਾਂਦਾ, ਮਹੀਅਲ ਪਹਾੜਾਂ 'ਚ ਵੀ ਦਿਸਣ ਲੱਗ ਜਾਂਦਾ। ਜਿੱਥੇ ਗੁਪਤ ਵਰਤ ਰਿਹਾ ਸੀ ਨਾ, ਕਹਿੰਦੇ ਜਿਹਦਾ ਪਿਆਰ ਪੈ ਗਿਆ ਗੁਰੂ ਦੇ ਨਾਲ, ਉਹ ਗੁਪਤ ਥਾਂ ਤੇ ਵੀ ਉਹਨਾਂ ਨੂੰ ਪ੍ਰਗਟ ਐ ਲੱਗਦਾ ਕਿ ਇੱਥੇ ਵੀ ਰੱਬ ਖੜਾ, ਇੱਥੇ ਵੀ ਰੱਬ ਹੈ, ਇੱਥੇ ਵੀ ਰੱਬ ਹੈ, ਸਾਰੇ ਥਾਂ ਤੇ ਉਹਨੂੰ ਦਿਸਣ ਲੱਗ ਜਾਂਦਾ। ਗੁਰ ਸ਼ਬਦੀ ਦੇਖ ਨਿਹਾਰੀ ਜੀਓ, ਗੁਰੂ ਦੇ ਸ਼ਬਦ ਰਾਹੀਂ ਦਿਸਣਾ। ਰਹਾਓ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ ਮਹਾਰਾਜ, ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਮਰਤ ਦਾ ਭਾਵ ਹੁੰਦਾ ਮਿਰਤ ਲੋਕ ਦੇ ਵਿੱਚ, ਤੇ ਪਿਆਲ ਧਰਤੀ ਦੇ ਉੱਤੇ, ਆਕਾਸ਼ ਆਕਾਸ਼ ਦੇ ਉੱਤੇ, ਭਾਵ ਕਿ ਧਰਤੀ ਦੇ ਵਿੱਚ ਵੀ, ਧਰਤੀ ਦੇ ਉੱਪਰ ਵੀ ਤੇ ਆਕਾਸ਼ ਵਿੱਚ ਵੀ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਜਦੋਂ ਗੁਰੂ ਨੇ ਕਿਰਪਾ ਕਰਤੀ ਨਾ ਸਾਡੇ ਤੇ, ਉਦੋਂ ਸਾਰਿਆਂ ਥਾਵਾਂ ਤੇ ਦਿਸਣਾ, ਘਟ ਘਟ ਰੱਬ ਰਹਿਆ ਬਨਵਾਰੀ, ਉਦੋਂ ਸਾਰਿਆਂ ਥਾਵਾਂ ਤੇ ਦਿਸਣਾ। ਹੁਣ ਸਾਨੂੰ ਸਾਰਿਆਂ ਥਾਵਾਂ ਤੇ ਨਹੀਂ ਨਾ ਦਿਸਦਾ, ਸਾਨੂੰ ਕੱਲਾ ਐ ਲੱਗਦਾ ਕਿ ਗੁਰਦੁਆਰੇ 'ਚ ਹੀ ਰੱਬ ਹੈ, ਮੁਸਲਮਾਨਾਂ ਨੂੰ ਐ ਲੱਗਦਾ ਕਿ ਮਸਜਿਦ ਦੇ ਵਿੱਚ ਹੀ ਰੱਬ ਹੈ, ਤੇ ਹਿੰਦੂਆਂ ਨੂੰ ਐ ਲੱਗਦਾ ਕਿ ਮੰਦਰ ਦੇ ਵਿੱਚ ਹੀ ਰੱਬ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਸ਼ਬਦ ਆਉਂਦਾ, ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ। ਕਿ ਜਿਹੜੇ ਹਿੰਦੂ ਨੇ ਉਹ ਕਹਿੰਦੇ ਨੇ ਦੱਖਣ ਦੇਸ਼ 'ਚ ਹੀ ਵੱਸਦਾ, ਕਿਉਂਕਿ ਉਧਰ ਹਿੰਦੂਆਂ ਦਾ ਇੱਕ ਬਹੁਤ ਵੱਡਾ ਮੰਦਰ ਹੈ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮਕਾਮਾ, ਪੱਛਮ ਵਾਲੇ ਪਾਸੇ ਮੱਕਾ ਕਾਬਾ ਹੈ, ਉਹਨਾਂ ਨੂੰ ਐ ਲੱਗਦਾ ਕਿ ਉੱਥੇ ਹੀ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੱਖਣ ਦੇਸ, ਗੁਰੂ ਸਾਹਿਬ ਕਹਿੰਦੇ ਬਾਣੀ ਦੇ ਵਿੱਚ ਕਿ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ। ਕਹਿੰਦੇ ਨਾ ਕਾਬੇ 'ਚ ਨਾ ਦੱਖਣ ਦੇਸ਼ 'ਚ, ਤੇ ਕਹਿੰਦੇ ਉੱਤੇ ਦਿਲ 'ਚ ਬੈਠਾ ਤੇਰੇ। ਜਿੱਦੇ ਗੁਰੂ ਦੀ ਕਿਰਪਾ ਹੋਊਗੀ ਨਾ, ਦਿਲ 'ਚੋਂ ਪ੍ਰਗਟ ਹੋ ਗਿਆ, ਉਹਦੇ ਤੈਨੂੰ ਸਾਰਿਆਂ ਥਾਵਾਂ ਤੇ ਦਿਸੂ, ਉਹਦੇ ਇੱਕ ਥਾਂ ਤੇ ਨਹੀਂ, ਸਾਰਿਆਂ ਥਾਵਾਂ ਤੇ ਦਿਸੂ। ਕਹਿੰਦੇ ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਕਹਿੰਦੇ ਜਿਹੜਾ ਪ੍ਰਮਾਤਮਾ ਹੈ ਨਾ, ਸੋ ਬ੍ਰਹਮ ਅਜੋਨੀ, ਜਿਹੜਾ ਬ੍ਰਹਮ ਹੈ ਪ੍ਰਮਾਤਮਾ ਹੈ, ਉਹ ਅਜੂਨੀਆਂ ਤੋਂ ਬਿਨਾਂ ਹੈ। ਅਸੀਂ ਤੇ ਜੂਨੀਆਂ ਚ ਆਉਨੇ ਆ ਨਾ। ਅੱਜ ਸਾਨੂੰ ਸਰੀਰ ਮਿਲਿਆ, ਮਨੁੱਖਾ ਸਰੀਰ, ਹੋ ਸਕਦਾ ਕੱਲ ਨੂੰ ਅਸੀਂ ਮਰਨ ਤੋਂ ਬਾਅਦ ਕਿਸੇ ਹੋਰ ਜੂਨੀ 'ਚ ਪੈ ਜਾਈਏ। ਕਹਿੰਦੇ ਅਸੀਂ ਤੇ ਜੂਨੀਆਂ 'ਚ ਆ, ਜਿਹੜਾ ਪਰਮਾਤਮਾ ਉਹ ਜੂਨੀਆਂ 'ਚ ਨਹੀਂ ਹੈ। ਸੋ ਬ੍ਰਹਮ ਅਜੋਨੀ, ਉਹ ਜੂਨੀਆਂ ਤੋਂ ਰਹਿਤ ਹੈ। ਹੈ ਵੀ ਹੋਨੀ, ਹੈ ਦਾ ਭਾਵ ਕਿ ਅੱਜ ਵੀ ਪਰਮਾਤਮਾ ਹੈ, ਜਦੋਂ ਅਸੀਂ ਨਹੀਂ ਹੋਵਾਂਗੇ ਪਰਮਾਤਮਾ ਤੇ ਉਦੋਂ ਵੀ ਹੋਣਾ। ਪਰਮਾਤਮਾ ਕਦੇ ਮਰਿਆ ਨਹੀਂ ਕਰਦਾ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਦੋਂ ਦੁਨੀਆ ਹੈ ਨਹੀਂ ਸੀ ਭਾਈ, ਉਦੋਂ ਵੀ ਪ੍ਰਮਾਤਮਾ ਦਾ ਨਾਮ ਹੈਗਾ ਸੀ, ਤੇ ਜਦੋਂ ਦੁਨੀਆ ਹੋਂਦ ਚ ਆਈ ਉਦੋਂ ਵੀ ਪ੍ਰਮਾਤਮਾ ਦਾ ਨਾਮ ਹੈ, ਤੇ ਅੱਜ ਵੀ ਪ੍ਰਮਾਤਮਾ ਦਾ ਨਾਮ ਹੈਗਾ। ਤੇ ਜਦੋਂ ਅਸੀਂ ਦੁਨੀਆ ਨਹੀਂ ਹੋਊਗੀ ਨਾ, ਕਹਿੰਦੇ ਪ੍ਰਮਾਤਮਾ ਦਾ ਨਾਮ ਤੇ ਉਦੋਂ ਵੀ ਹੋਣਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੋ ਬ੍ਰਹਮ ਅਜੋਨੀ ਹੈ ਵੀ ਹੋਨੀ, ਕਹਿੰਦੇ ਉਹ ਅੱਜ ਵੀ ਹੈਗਾ ਤੇ ਅੱਗੇ ਨੂੰ ਵੀ ਹੋਣਾ। ਘਟ ਭੀਤਰ ਦੇਖ ਮੁਰਾਰੀ ਜੀਓ। ਘਟ ਭੀਤਰ, ਘਟ ਦਾ ਭਾਵ ਹਿਰਦਾ, ਕਹਿੰਦੇ ਉੱਤੇ ਹਿਰਦੇ ਚੋਂ ਦੇਖ, ਘਟ ਭੀਤਰ ਦੇਖ ਮੁਰਾਰੀ ਜੀਓ। ਮੁਰਾਰੀ ਪ੍ਰਮਾਤਮਾ ਦਾ ਨਾਮ ਹੈ ਜੀ। ਪ੍ਰਮਾਤਮਾ ਦੇ ਬਹੁਤ ਨਾਂ ਨੇ, ਗੁਰਬਾਣੀ ਦੇ ਵਿੱਚ ਕਿੰਨੇ ਨਾਂ ਲਿਖੇ ਐ, ਮੁਰਾਰੀ, ਭਗਵਾਨ, ਗੋਡ। ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ, ਜਾਪ ਸਾਹਿਬ, ਉਹਦੇ ਵਿੱਚ ਗਿਆਰਾਂ ਸੌ ਇੱਕ ਵਾਰ ਪ੍ਰਮਾਤਮਾ ਦਾ ਨਾਮ ਲਿਖਿਆ ਵੱਖਰਾ ਵੱਖਰਾ, ਗਿਆਰਾਂ ਸੌ ਇੱਕ। ਇੱਕੋ ਹੀ ਪਾਠ ਦੇ ਵਿੱਚ ਨਾ ਗਿਆਰਾਂ ਸੌ ਇੱਕ ਵਾਰ ਪ੍ਰਮਾਤਮਾ ਦਾ ਨਾਮ ਲਿਖਿਆ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਘਟ ਭੀਤਰ ਦੇਖ ਮੁਰਾਰੀ ਜੀਓ। ਮੁਰਾਰੀ ਦਾ ਭਾਵ ਪ੍ਰਮਾਤਮਾ, ਘਟ ਦਾ ਭਾਵ ਹਿਰਦਾ, ਕਿ ਉਹਨੂੰ ਆਪਣੇ ਹਿਰਦੇ 'ਚ ਵੇਖ, ਆਪਣੇ ਹਿਰਦੇ ਦੇ ਅੰਦਰ ਵੇਖੇਗਾ ਨਾ, ਤੈਨੂੰ ਕਹਿੰਦੇ ਆਪਣੇ ਹਿਰਦੇ 'ਚ ਰੱਬ ਦਿਸਣਾ। ਜਦੋਂ ਆਪਣੇ ਹਿਰਦੇ 'ਚ ਰੱਬ ਦਿਸ ਗਿਆ, ਦੁਨੀਆ 'ਚੋਂ ਤੇ ਫਿਰ ਆਪੇ ਦਿਸਣਾ। ਸਾਨੂੰ ਆਪਣੇ ਅੰਦਰੋਂ ਨਹੀਂ ਅਜੇ ਤੱਕ ਦਿਸਿਆ। ਆਪਾਂ ਇੱਕ ਦਿਨ ਗੱਲ ਕੀਤੀ ਸੀ ਨਾ, ਜਿਹੜਾ ਉਹ ਫਕੀਰ ਸੀ ਅਨਲ ਹੱਕ ਅਨਲ ਹੱਕ ਕਹਿੰਦਾ ਸੀ, ਉਹ ਕਹਿੰਦਾ ਸੀ ਮੇਰੇ ਅੰਦਰ ਮੈਂ ਰੱਬ ਆ, ਮੈਂ ਰੱਬ ਆ। ਬਸ ਉਹਨੇ ਆਪਣੇ ਅੰਦਰੋਂ ਵੇਖ ਲਿਆ ਸੀ ਤੇ ਅਸੀਂ ਅਸੀਂ ਅਜੇ ਤੱਕ ਆਪਣੇ ਅੰਦਰ ਨੂੰ ਵੇਖ ਨਹੀਂ ਸਕੇ। ਜਿੱਦੇ ਅੰਦਰੋਂ ਵੇਖ ਲਿਆ ਉਹਦੇ ਸਾਰਿਆਂ 'ਚ ਰੱਬ ਸਾਨੂੰ ਦਿਸਣਾ। ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਪੈਣੀ ਹੈ। ਅਸੀਂ ਆਪਣੇ ਔਗਣ ਵੇਖੇ ਨਹੀਂ ਕਦੇ, ਦੂਜਿਆਂ ਦੇ ਔਗਣ ਵੇਖਦੇ ਫਿਰਦੇ ਆ। ਜਿੱਦੇ ਆਪਣੇ ਔਗਣ ਵੇਖ ਲਏ, ਦੂਜਿਆਂ ਦੇ ਔਗਣ ਨਜ਼ਰ ਨਹੀਂ ਆਉਣੇ। ਘਟ ਭੀਤਰ ਦੇਖ ਮੁਰਾਰੀ ਜੀਓ। ਜਨਮ ਮਰਨ ਕਉ ਇਹੋ ਜਗ ਵਪੜੋ, ਇਨ ਦੂਜਾ ਭਗਤ ਵਿਸਾਰੀ ਜੀਓ। ਬਪੜੋ ਦਾ ਭਾਵ ਹੁੰਦਾ ਵਿਚਾਰਾ। ਕਹਿੰਦੇ ਜਨਮ ਮਰਨ ਕੋ ਇਹੋ ਜੱਗ ਬਪੜੋ, ਕਹਿੰਦੇ ਤੇ ਵਿਚਾਰਾ ਜਿਹੜਾ ਜੱਗ ਹੈ ਨਾ, ਇਹ ਤੇ ਜਨਮ ਮਰਨ ਦੇ ਗੇੜ 'ਚ ਪੈ ਗਿਆ। ਇਨ ਦੂਜਾ ਭਗਤ ਵਿਸਾਰੀ ਜੀਓ। ਇਹ ਜਨਮ ਮਰਨ ਦੇ ਗੇੜ 'ਚ ਕਿਉਂ ਪਿਆ? ਕਿਉਂਕਿ ਭਗਤੀ ਵਿਸਾਰ ਚੁੱਕਿਆ। ਇਨ ਦੂਜਾ ਭਗਤ ਵਿਸਾਰੀ ਜੀਓ। ਕਹਿੰਦੇ ਭਗਤੀ ਜਿਹੜੀ ਸੀ, ਪ੍ਰਮਾਤਮਾ ਦਾ ਨਾਮ ਜਪਣਾ ਸੀ, ਉਹਨੂੰ ਭੁੱਲ ਬੈਠਿਆ। ਜੇ ਅਸੀਂ ਪ੍ਰਮਾਤਮਾ ਦਾ ਨਾਮ ਭੁੱਲ ਬੈਠੇ ਨਾ, ਤੇ ਜਨਮਾਂ ਮਰਨਾਂ ਦਾ ਚੱਕਰ ਬਹੁਤ ਲੰਬਾ ਪੈਣਾ। ਕਹਿੰਦੇ ਚੁਰਾਸੀ ਲੱਖ ਜੂਨੀਆਂ ਦਾ ਜ਼ਿਕਰ ਧਾਰਮਿਕ ਗ੍ਰੰਥਾਂ ਦੇ ਵਿੱਚ ਆਇਆ। ਕਹਿੰਦੇ ਜੇ ਚੁਰਾਸੀ ਲੱਖ ਜੂਨੀਆਂ ਨੂੰ ਲਿਖਣ ਲੱਗੀਏ ਨਾ, ਕੱਲਾ ਲਿਖਣ ਲੱਗੀਏ ਤਾਂ ਵੀ ਕਹਿੰਦੇ ਛੇ ਮਹੀਨੇ ਲੱਗ ਜਾਂਦੇ ਆ ਲਿਖਣ ਲਿਖਣ ਤੇ। ਪਰ ਜੇ ਉਹ ਜੂਨੀਆਂ ਭੁਗਣ ਭੋਗਣੀਆਂ ਪੈਣ, ਫਿਰ ਦੇਖ ਲਓ ਕਿੰਨਾ ਲੰਬਾ ਸਮਾਂ, ਬਹੁਤ ਲੰਬਾ ਸਮਾਂ। ਜੇ ਆ ਸਾਨੂੰ ਸਰੀਰ ਮਿਲਿਆ ਨਾ, ਮਨੁੱਖਾ ਸਰੀਰ, ਜੇ ਭਗਤੀ ਨਾ ਕੀਤੀ, ਇਹ ਸਰੀਰ ਚੋਂ ਜਦੋਂ ਜਾਵਾਂਗੇ, ਕਹਿੰਦੇ ਦੁਬਾਰੇ ਇਹ ਸਰੀਰ ਮਿਲਣ ਵਾਸਤੇ ਪਤਾ ਨਹੀਂ ਕਿੰਨਾ ਲੰਬਾ ਸਮਾਂ ਸਾਨੂੰ ਚੱਕਰ ਲਾਉਣਾ ਪੈਣਾ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਕਹਿੰਦੇ ਜਿੱਦੇ ਸਤਿਗੁਰੂ ਮਿਲ ਜੇ ਨਾ, ਪਰਮਾਤਮਾ ਮਿਲ ਜੇ, ਉਹਦੇ ਫਿਰ ਸਤਿਗੁਰ ਮਿਲੇ ਤਾਂ ਗੁਰਮਤਿ ਪਾਈਐ। ਗੁਰਮਤਿ ਭਾਵ ਕੇ ਗੁਰੂ ਦੀ ਸਿੱਖਿਆ ਤੇ ਚੱਲਣ ਲੱਗ ਜਾਂਗੇ ਅਸੀਂ। ਗੁਰਮਤਿ ਪਾਈਐ ਸਾਕਤ ਬਾਜੀ ਹਾਰੀ ਜੀਉ। ਸਾਕਤ ਜਿਹੜਾ ਰੱਬ ਨਾਲੋਂ ਟੁੱਟਿਆ ਹੁੰਦਾ, ਸਾਕਤ ਬੰਦਾ ਇਸ ਤਰ੍ਹਾਂ ਦਾ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਨੇ ਬਹੁਤ ਸ਼ਲੋਕ ਲਿਖੇ ਹੈ। ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਕਬੀਰ ਸਾਕਤ ਐਸਾ ਹੈ, ਕਬੀਰ ਸਾਕਤ ਸੰਗ ਨ ਕੀਜੀਐ, ਦੂਰਾਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤਉ ਕਛ ਲਾਗੈ ਦਾਗ। ਕਹਿੰਦੇ ਸਾਕਤ ਬੰਦਾ ਤੇ ਜਿਵੇਂ ਕਾਲੇ ਰੰਗ ਦੇ ਭਾਂਡੇ ਹੋਣ ਨਾ, ਕਾਲਸ ਨਾਲ ਲਿਬੜੇ ਹੋਏ, ਕਹਿੰਦੇ ਇਸ ਤਰ੍ਹਾਂ ਦਾ ਹੁੰਦਾ। ਚਿੱਟੇ ਕੱਪੜੇ ਪਾ ਕੇ ਉਹਦੇ ਲਵੋਂ ਦੀ ਲੰਘੋਗੇ, ਕਹਿੰਦੇ ਉਹ ਕਾਲੇ ਕਰ ਦੇਣੇ ਨੇ। ਕਬੀਰ ਸਾਕਤ ਸੰਗ ਨਾ ਕੀਜੀਐ, ਕੇਲੇ ਨਿਕਟ ਜਿਉ ਬੇਰ, ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨ ਹੇਰ। ਕਹਿੰਦੇ ਜਿਹੜੀ ਬੇਰੀ ਹੁੰਦੀ ਹੈ ਉਹਦੇ ਕੋਲ ਜੇ ਕੇਲਾ ਲਾ ਦਈਏ ਨਾ ਅਸੀਂ, ਕੇਲੇ ਦਾ ਬੂਟਾ, ਕਹਿੰਦੇ ਹਵਾ ਚੱਲਣੀ ਹੈ, ਕੇਲੇ ਦੇ ਪੱਤਿਆਂ ਨੂੰ ਕਹਿੰਦੇ ਬੇਰੀ ਦੇ ਕੰਡਿਆਂ ਨੇ ਪਾੜ ਕੇ ਲੀਰੋ ਲੀਰ ਕਰ ਦੇਣਾ। ਕਹਿੰਦੇ ਜਿਹੜਾ ਸਾਕਤ ਪੁਰਸ਼ ਹੁੰਦਾ ਹੈ ਉਹ ਸਾਡੇ ਜੀਵਨ ਨੂੰ ਵੀ ਲੀਰੋ ਲੀਰ ਕਰ ਦਿੰਦਾ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ। ਕਹਿੰਦੇ ਜੇ ਸਤਿਗੁਰੂ ਮਿਲ ਜੇ ਤਾਂ ਗੁਰਮਤਿ ਦੀ ਸੋਝੀ ਮਿਲ ਜਾਂਦੀ ਹੈ ਸਾਨੂੰ। ਗੁਰਮਤਿ ਦੀ ਸੋਝੀ ਪੈਣ ਕਰਕੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਗੁਰਬਾਣੀ ਦੇ ਨਾਲ ਜੁੜਨਾ ਪੈਣਾ। ਸਾਕਤ ਬਾਜੀ ਹਾਰੀ ਜੀਓ। ਕਹਿੰਦੇ ਜਿਹੜੇ ਸਾਕਤ ਪੁਰਸ਼ ਨੇ ਉਹ ਤੇ ਕਹਿੰਦੇ ਇਹ ਸੰਸਾਰ ਤੇ ਆਏ ਤੇ ਬਾਜੀ ਹਾਰ ਕੇ ਚਲੇ ਗਏ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਕਹਿੰਦੇ ਜੇ ਸਤਿਗੁਰੂ ਨੂੰ ਸਿਮਰ ਲਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਕਹਿੰਦੇ ਜੇ ਸਤਿਗੁਰੂ ਨੂੰ ਸਿਮਰ ਲਿਆ ਨਾ, ਸਤਿਗੁਰ ਬੰਧਨ ਤੋੜ ਨਿਰਾਰੇ, ਜੇ ਸਤਿਗੁਰੂ ਨੂੰ ਸਿਮਰਦੇ ਰਵਾਂਗੇ ਸਿਮਰਦੇ ਰਵਾਂਗੇ, ਜਿਹੜੇ ਬੰਧਨ ਪਏ ਹੋਏ ਐ ਕਹਿੰਦੇ ਉਹ ਟੁੱਟ ਜਾਣੇ ਐ। ਬਹੁੜ ਨਾ ਗਰਭ ਮਝਾਰੀ ਜੀਓ, ਕਹਿੰਦੇ ਮੁੜ ਮੁੜ ਕੇ ਗਰਭ ਨਹੀਂ, ਗਰਭ 'ਚ ਨਹੀਂ ਪਵਾਂਗੇ, ਭਾਵ ਕਿ ਇੱਕੋ ਵਾਰ ਬਸ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਜਿਹੜਾ ਪ੍ਰਮਾਤਮਾ 'ਚ ਅਭੇਦ ਹੋ ਜਾਂਦਾ ਉਹ ਕਹਿੰਦੇ ਵਾਰ-ਵਾਰ ਜੰਮਦਾ ਨਹੀਂ, ਵਾਰ-ਵਾਰ ਮਰਦਾ ਨਹੀਂ। ਅਸੀਂ ਤੇ ਦਿਨ 'ਚ ਪਤਾ ਨਹੀਂ ਕਿੰਨੇ ਵਾਰ ਜੰਮਦੇ ਆ, ਕਿੰਨੇ ਵਾਰ ਮਰਦੇ ਆ, ਕਿਉਂਕਿ ਜਿੱਦਾਂ ਦੇ ਬੰਦੇ ਦੇ ਖਿਆਲ ਹੋ ਜਾਂਦੇ ਆ, ਗੁਰੂ ਸਾਹਿਬ ਕਹਿੰਦੇ ਐ ਸਮਝ ਲੈ ਕਿ ਇਹ ਜੰਮਣ ਜੰਮਣ ਮਰਨ ਦਾ ਗੇੜ ਪੈ ਰਿਹਾ ਤੇਰੇ ਤੇ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਕਹਿੰਦੇ ਜਿਵੇਂ ਰਤਨ ਹੁੰਦਾ ਨਾ ਹੀਰਾ, ਜਿਹੜਾ ਹੀਰਾ ਹੁੰਦਾ ਕਹਿੰਦੇ ਉਹ ਤੇ ਇੰਨਾ ਚਾਨਣ ਹੁੰਦਾ ਕਿ ਜੇ ਉਹਨੂੰ ਰਾਤ ਨੂੰ ਅਸੀਂ ਕਮਰੇ 'ਚ ਰੱਖ ਦਈਏ, ਲਾਈਟ ਲਾਉਣ ਦੀ ਲੋੜ ਨਹੀਂ, ਕਹਿੰਦੇ ਸਾਰੇ ਕਮਰੇ 'ਚ ਚਾਨਣ ਕਰ ਦਿੰਦਾ ਹੀਰਾ ਜਿਹੜਾ ਹੁੰਦਾ। ਅਸੀਂ ਤੇ ਹੀਰਾ ਵੇਖਿਆ ਵੀ ਨਹੀਂ, ਸੁਣਿਆ ਹੀ ਹੈ ਇਹ ਗੱਲਾਂ ਕਿ ਹੀਰਾ ਜਿਹੜਾ ਹੁੰਦਾ ਉਹ ਚਾਨਣ ਕਰ ਦਿੰਦਾ। ਪਰ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾਨਕ ਗਿਆਨ ਰਤਨ ਪ੍ਰਗਾਸਿਆ। ਕਹਿੰਦੇ ਜੇ ਗਿਆਨ ਦਾ ਹੀਰਾ ਸਾਡੇ ਅੰਦਰ ਪੈਦਾ ਹੋ ਗਿਆ ਨਾ, ਕਹਿੰਦੇ ਸਾਡੇ ਅੰਦਰ ਚਾਨਣ ਕਰ ਦੇਣਾ। ਜੇ ਸੌ ਚੰਦਾ ਉਗਵੈ, ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦੇ ਗੁਰ ਬਿਨ ਘੋਰ ਅੰਧਾਰ। ਕਹਿੰਦੇ ਜੇ ਗੁਰੂ ਦਾ ਗਿਆਨ ਨਾ ਲਿਆ ਅੰਦਰ ਤੇ ਹਨੇਰਾ ਹੀ ਰਹਿਣਾ, ਪਰ ਕਹਿੰਦੇ ਜੇ ਗੁਰੂ ਦਾ ਗਿਆਨ ਆ ਗਿਆ ਅੰਦਰ ਚਾਨਣ ਹੋ ਜਾਣਾ। ਬਾਹਰੇ ਤੇ ਕੱਲ ਸਾਰਿਆਂ ਨੇ ਦੀਪਮਾਲਾ ਬਥੇਰੀ ਕੀਤੀ ਜੀ, ਬਥੇਰੇ ਦੀਵੇ ਲੱਗੇ, ਬਥੇਰਾ ਚਾਨਣ ਹੋਇਆ, ਸਾਰੀ ਰਾਤ ਪਿੰਡ ਦੇ ਵਿੱਚ ਸਾਰਾ ਚਾਨਣ ਸੀ, ਪਿੰਡ ਦੇ ਵਿੱਚ ਕੀ ਸਾਰੇ ਸੰਸਾਰ ਭਰ 'ਚ ਬੜਾ ਚਾਨਣ ਸੀ। ਪਰ ਗੁਰੂ ਸਾਹਿਬ ਕਹਿ ਰਹੇ ਹੈ ਜੇ ਕਹਿੰਦੇ ਅੰਦਰ ਚਾਨਣ ਹੋਇਆ ਨਾ, ਅਸਲ 'ਚ ਫੇਰ ਗੱਲ ਬਣਨੀ ਹੈ। ਨਾਨਕ ਗਿਆਨ ਰਤਨ ਪ੍ਰਗਾਸਿਆ। ਕਹਿੰਦੇ ਜਿਹੜਾ ਰਤਨ ਹੀਰੇ ਹੁੰਦੇ ਨੇ ਉਹਨਾਂ ਦੇ ਨਾਲ ਕਮਰੇ 'ਚ ਚਾਨਣ ਹੋ ਸਕਦਾ ਹੈ, ਪਰ ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਦਾ ਗਿਆਨ ਹੈ ਨਾ, ਜੇ ਗਿਆਨ ਦਾ ਚਾਨਣ ਸਾਡੇ ਅੰਦਰ ਹੋ ਗਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਕਹਿੰਦੇ ਉਹਦੇ ਅੰਦਰ ਪ੍ਰਮਾਤਮਾ ਵਸ ਜਾਣਾ, ਨਿਰੰਕਾਰ ਪ੍ਰਮਾਤਮਾ ਉਹਦੇ ਅੰਦਰ ਵਸ ਜਾਣਾ। ਜਿੱਦੇ ਅੰਦਰ ਪ੍ਰਮਾਤਮਾ ਵਸ ਗਿਆ, ਕਹਿੰਦੇ ਅੰਦਰ ਚਾਨਣ ਹੋ ਜਾਣਾ। ਜੇ ਅੰਦਰ ਚਾਨਣ ਹੋ ਗਿਆ, ਸਮਝ ਲਿਓ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਅਜੇ ਤੱਕ ਸਾਡੇ ਅੰਦਰ ਗਿਆਨ ਨਹੀਂ ਹੋਇਆ, ਅੰਦਰ ਸਾਡੇ ਚਾਨਣ ਨਹੀਂ ਹੋਇਆ, ਅੰਦਰੋਂ ਅਸੀਂ ਗੁਰੂ ਨਾਲ ਅਜੇ ਜੁੜੇ ਨਹੀਂ। ਗੁਰੂ ਸਾਹਿਬ ਕਹਿੰਦੇ ਆ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸਾ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਦਿਲ ਤੇ ਇਸ ਤਰ੍ਹਾਂ ਲੱਗਦਾ, ਅੰਦਰੋਂ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਮੱਸਿਆ ਦੀ ਰਾਤ ਹੁੰਦੀ ਹੈ। ਮੱਸਿਆ ਦੀ ਰਾਤ ਨੂੰ ਹਨੇਰੀ ਰਾਤ ਹੁੰਦੀ ਹੈ ਨਾ, ਜਿਹੜੀ ਚੰਦਰਮਾ ਦੀ ਪੂਰਨਮਾਸ਼ੀ ਹੁੰਦੀ ਹੈ, ਚੰਦਰਮਾ ਦੀ ਰਾਤ, ਉਹਤੇ ਸਾਰੇ ਜਗਮਗ ਹੁੰਦੀ ਹੈ। ਪਰ ਕਹਿੰਦੇ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ।
ਕਹਿੰਦੇ ਬਾਹਰੇ ਚਾਨਣ ਜਿੰਨਾ ਮਰਜ਼ੀ ਕਰ ਲਿਓ, ਪਰ ਅੰਦਰ ਜੇ ਹਨੇਰਾ ਹੀ ਰਹਿ ਗਿਆ, ਬਾਹਰ ਦੇ ਚਾਨਣ ਨੇ ਕੁਝ ਨਹੀਂ ਕਰਨਾ। ਇੱਥੇ ਗੁਰੂ ਸਾਹਿਬ ਬਸ ਇਹੀ ਸਮਝਾ ਰਹੇ ਹੈ ਕਿ ਗੁਰੂ ਦੇ ਪਿੱਛੇ ਪਿੱਛੇ ਤੁਰਨਾ ਸਿੱਖ ਲਓ। ਜਿੱਦੇ ਗੁਰੂ ਦੇ ਪਿੱਛੇ ਪਿੱਛੇ ਤੁਰਨਾ ਸਿੱਖ ਜਾਓਗੇ, ਸਾਰਾ ਕੁਝ ਹੀ ਸਿੱਖ ਜਾਓਗੇ। ਜਦੋਂ ਫੌਜ ਦੇ ਵਿੱਚ ਭਰਤੀ ਹੁੰਦੀ ਹੈ ਨਾ, ਫੌਜ ਦੇ ਵਿੱਚ ਕਹਿੰਦੇ ਸਭ ਤੋਂ ਪਹਿਲਾਂ ਕਹਿੰਦੇ ਨੇ ਆ ਜਾ ਤੈਨੂੰ ਤੁਰਨਾ ਸਿਖਾਉਨੇ ਆ। ਜੇ ਬੰਦਾ ਕਹੇ ਮੈਂ ਤੇ ਰੋਜ਼ ਤੁਰਦਾ, ਮੈਨੂੰ ਤੇ ਚੰਗੀ ਤਰ੍ਹਾਂ ਤੁਰਨਾ ਆਉਂਦਾ, ਕਹਿੰਦੇ ਇਹ ਤੋਰ ਤੇਰੀ ਕਿਸੇ ਕੰਮ ਦੀ ਨਹੀਂ, ਜਿਹੜੀ ਤੋਰ ਤੈਨੂੰ ਅਸੀਂ ਸਿਖਾਵਾਂਗੇ ਨਾ, ਅਸਲ ਦੇ ਵਿੱਚ ਉਹਦੇ ਨਾਲ ਹੀ ਤੂੰ ਫੌਜੀ ਗਿਣਿਆ ਜਾਵੇਂਗਾ। ਜੇ ਤੈਨੂੰ ਤੁਰਨਾ ਹੀ ਨਹੀਂ ਆਇਆ, ਕਹਿੰਦੇ ਤੂੰ ਫੌਜੀ ਨਹੀਂ ਕਹਾ ਸਕਦਾ। ਕਹਿੰਦੇ ਜਿੰਨਾ ਚਿਰ ਅੰਦਰ ਬੰਦੇ ਦੇ ਚਾਨਣ ਨਹੀਂ ਨਾ ਹੋਇਆ, ਬਾਹਰਲੇ ਚਾਨਣਾਂ ਨੂੰ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਨੇ ਗੁਰੂ ਦੇ ਕੋਲ ਆ ਕੇ ਬਸ ਗਿਆਨ ਲੈਣਾ। ਜਿੱਦੇ ਗਿਆਨ ਸਾਡੀ ਜ਼ਿੰਦਗੀ ਚ ਆਉਣ ਲੱਗ ਗਿਆ, ਬਾਕੀ ਕੰਮ ਤੇ ਸਾਰੇ ਫਿਰ ਆਪਣੇ ਆਪ ਹੀ ਹੁੰਦੇ ਰਹਿਣਗੇ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।